ਸਤਿਕਾਰਯੋਗ ਪੰਜਾਬੀਓ, ਅੱਜ ਤੋਂ 4 ਦਿਨ ਪਹਿਲਾਂ ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਸੁਲਤਾਨਪੁਰ ਲੋਧੀ ਵਿਖੇ ਨਿਹੰਗ ਸਿੰਘਾਂ ਦਾ ਤੇ ਪੁਲਿਸ ਦਾ ਟਕਰਾਅ ਹੋਇਆ। ਇਸ ਟਕਰਾਅ ਦੇ ਵਿੱਚ ਇੱਕ ਬਹੁਤ ਬਰੀਕੀ ਵਾਲੀ ਗੱਲ ਸੀ ਕਿ ਦੋ ਪੱਤਰਕਾਰ ਭਾਈਚਾਰੇ ਦੇ ਜਰਨਲਿਸਟ ਬੁਰੀ ਤਰ੍ਹਾਂ ਨਾਲ ਕੁੱਟੇ ਗਏ। ਅਖਬਾਰ ਦੇ ਵਿੱਚ ਇਹ ਖਬਰ ਲੱਗੀ, "Hit by cops during clash, journalist suffers hearing loss." ਕਿੰਨੇ ਕੁੱਟੇ ਗਏ ਪੱਤਰਕਾਰ ਕਿ ਉਹਨਾਂ ਦਾ ਕੰਨੋਂ ਬੋਲੇ ਹੋ ਗਏ, ਦੋ ਉਂਗਲੀਆਂ ਵੀ ਟੁੱਟ ਗਈਆਂ। ਔਰ ਇਹ ਖਬਰ ਜਿਹੜੀ ਆ ਪੰਜਾਬ ਦੇ ਵਿੱਚ ਇਸੇ ਹੀ ਖਬਰ ਦਾ ਇਹ ਹਿੱਸਾ ਆ। ਇਹ ਮੈਂ ਖਬਰ ਜਿਹੜੀ ਪੰਜਾਬੀਆਂ ਨੂੰ ਜ਼ਰੂਰ ਸੁਣਨੀ ਚਾਹੀਦੀ ਆ। ਇਹ ਪੰਜਾਬੀ ਟੀਵੀ ਨਿਊਜ਼ ਚੈਨਲ ਜਰਨਲਿਸਟ ਉਹ ਦੋਸ਼ ਲਾਉਂਦਾ ਆ ਕਿ ਉਹ ਤੇ ਉਹਦੇ ਕੈਮਰਾਮੈਨ ਨੂੰ ਪੁਲਿਸ ਨੇ, ਜਦੋਂ ਕਵਰੇਜ ਕਰ ਰਿਹਾ ਸੀ ਨਿਹੰਗ ਸਿੰਘਾਂ ਤੇ ਪੁਲਿਸ ਦੇ ਟਕਰਾਓ ਦੀ, ਜਦੋਂ ਗੋਲੀਆਂ ਚੱਲ ਰਹੀਆਂ ਸੀ, ਤਾਂ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ। ਇੰਨਾ ਕੁੱਟਿਆ ਗਿਆ ਕਿ ਉਸ ਪੱਤਰਕਾਰ ਦੀਆਂ ਖੱਬੇ ਕੰਨ ਦਾ, ਖੱਬਾ ਕੰਨ ਹੈ ਜਿਹੜਾ, ਉਹਦਾ ਈਅਰ ਡਰਮ ਮੈਂਬਰੇਨ ਜਿਹੜੀ ਆ, ਕੰਨੋਂ ਬੋਲਾ ਹੋ ਗਿਆ, ਪਰਦਾ ਪਾਟ ਗਿਆ ਕੰਨ ਦਾ। ਔਰ ਪੱਤਰਕਾਰ ਇਹ ਵੀ ਦੱਸਦਾ ਕਿ ਉਹਦੇ ਕੈਮਰਾਮੈਨ ਨੂੰ ਜਿਹੜੀ ਆ ਸਰਜਰੀ ਕਰਾਣੀ ਪਈ, ਉਹਦੇ ਇੱਕ ਹੱਥ ਦੀਆਂ ਦੋ ਉਂਗਲੀਆਂ ਟੁੱਟ ਗਈਆਂ। ਔਰ ਨਾਲ ਹੀ ਦੱਸਦਾ ਕਿ ਪੱਤਰਕਾਰ ਦੱਸਦਾ ਆ ਕਿ ਪੁਲਿਸ ਨੇ ਉਹਨੂੰ ਲਾਠੀਆਂ ਨਾਲ ਕੁੱਟਿਆ ਔਰ ਇੱਕ ਲਾਠੀ ਲੋਹੇ ਦੀ ਸੀਗੀ ਔਰ ਕੁੱਟਿਆ ਹੀ ਨਹੀਂ, ਚਪੇੜਾਂ ਮਾਰੀਆਂ, "Slapped me, police personnel slapped me." ਔਰ ਇੱਕ ਤਾਂ ਕਹਿੰਦਾ ਮੈਨੂੰ ਇੱਕ ਪੁਲਿਸ ਵਾਲੇ ਨੇ ਤਾਂ ਗੋਡਿਆਂ ਨਾਲ, ਗੋਡੇ ਨਾਲ ਗੋਡਾ ਲਾ ਕੇ ਕੁੱਟਿਆ, "And one hit me with a knee." ਔਰ ਪੱਤਰਕਾਰ ਦਾ ਨਾਮ ਆ ਜਰਨਲਿਸਟ ਚਰਨਜੀਤ ਸਿੰਘ ਔਰ ਕੈਮਰਾਮੈਨ ਦਾ ਨਾਮ ਆ ਸਰਦਾਰ ਬਲਵਿੰਦਰ ਸਿੰਘ। ਅਸੀਂ ਕਹਿੰਦਾ ਸਵੇਰੇ 5 ਵਜੇ ਘਟਨਾ ਸਥਲ ਤੇ ਪੁੱਜੇ, ਫਾਇਰਿੰਗ ਹੋ ਰਹੀ ਸੀ, ਅਸੀਂ ਉਸ ਵੇਲੇ ਰਿਕਾਰਡ ਕੀਤਾ। ਇਸੇ ਖਬਰ ਦੇ ਵਿੱਚ ਇਹ ਦੱਸ ਰਹੇ ਆ, ਜਿਹੜੀ ਮੈਡੀਕੋ ਲੀਗਲ ਰਿਪੋਰਟ ਆਈ ਆ, given by Civil Hospital mention, ਉਹ ਮੈਂਸ਼ਨ ਕਰਦੀ ਆ ਕਿ reddish brown bruise marks on left thigh, ਖੱਬੇ ਪੱਟ ਦੇ ਉੱਤੇ ਜਿੱਦਾਂ ਬੁੱਚੜ ਕੁੱਟਦੇ ਆ, ਇਦਾਂ ਉਹ ਨਿਸ਼ਾਨ ਸੀਗੇ ਭੂਰੇ ਰੰਗ ਦੇ, ਲਾਲ ਭੂਰੇ ਰੰਗ ਦੇ। Left shoulder and right forearm, ਇੱਥੇ ਵੀ ਸੀਗੇ, ਪੱਟ ਤੇ ਵੀ ਸੀਗੇ ਔਰ ਇੱਥੇ ਵੀ ਸੀਗੇ, ਇਸ ਜਗ੍ਹਾ ਦੇ ਉੱਤੇ। ਮਤਲਬ ਲਾਠੀਆਂ ਇੰਨੀ ਜ਼ੋਰ ਨਾਲ ਵਰ੍ਹੀਆਂ ਕੈਮਰਾਮੈਨ ਪੱਤਰਕਾਰ ਔਰ ਰਿਪੋਰਟਿੰਗ ਦਾ ਜਿਹੜਾ ਪੱਤਰਕਾਰ ਹੈ, ਉਹ ਕੁੱਟੇ ਗਏ। ਵੀ ਰਿਕਾਰਡਡ, ਕੈਮਰਾਮੈਨ ਦੱਸ ਰਿਹਾ, "We recorded the firing by police as part of our job, but a policeman used a rod to hit the cameraman and cops also snatched his mobile phone, which had a recording of the police action." ਪੱਤਰਕਾਰ ਕਹਿੰਦਾ ਕਿ ਮੇਰਾ ਕੈਮਰਾ ਵੀ ਖੋਹ ਲਿਆ ਗਿਆ, ਮੇਰਾ ਮੋਬਾਈਲ, ਜਿਸ ਮੋਬਾਈਲ ਨਾਲ ਮੈਂ ਰਿਕਾਰਡ ਕਰ ਰਿਹਾ ਸੀ, ਉਹ ਸਨੈਚ ਕਰ ਲਿਆ ਗਿਆ ਔਰ ਹਲੇ ਤੱਕ ਨਹੀਂ ਮੋੜਿਆ। "The mobile phone has still not been returned," he said, adding that police personnel used a metallic lathi to hit the cameraman. Cameraman Balwinder Singh suffered a fracture each on two finger of his right hand. ਪੱਤਰਕਾਰ ਭਾਈਚਾਰਾ ਜੀ, ਆਮ ਆਦਮੀ ਪਾਰਟੀ ਦੀ ਪੰਜਾਬ ਪੁਲਿਸ ਲੋਹੇ ਦੀਆਂ ਲਾਠੀਆਂ ਨਾਲ ਕੁੱਟ ਰਹੀ ਹੈ, ਗੋਡਾ ਫੇਰ ਰਹੀ ਆ ਪੱਤਰਕਾਰਾਂ ਤੇ, ਲਾਠੀ, ਲੋਹੇ ਦੀ ਲਾਠੀ ਫੇਰ ਰਹੀ ਆ ਪੱਤਰਕਾਰਾਂ ਤੇ। ਕੈਮਰੇ ਤੱਕ ਖੋਹ ਲਏ ਗਏ, ਕੰਨ ਦੇ ਪਰਦੇ ਤੱਕ ਪਾੜ ਦਿੱਤੇ ਗਏ ਕੁੱਟਮਾਰ ਦੇ ਨਾਲ। ਪੂਰੇ ਪੰਜਾਬ ਦਾ ਪੱਤਰਕਾਰ ਭਾਈਚਾਰਾ ਚੁੱਪ ਬੈਠਾ ਹੈ। ਆਮ ਲੋਕਾਂ ਦੇ ਹੱਕ 'ਚ ਜਿੱਦਾਂ ਆਵਾਜ਼ ਚੱਕੀ ਜਾਣੀ ਚਾਹੀਦੀ ਸੀ ਆਮ ਲੋਕਾਂ ਦੇ ਹੱਕ ਦੇ ਵਿੱਚ, ਗਾਰੰਟੀ ਫੇਲ ਹੋ ਗਈ ਨਸ਼ੇ ਦੀ, ਪੰਜਾਬ 'ਚ ਆਵਾਜ਼ ਨਹੀਂ ਚੁੱਕੀ ਗਈ, ਕੋਈ ਪੱਤਰਕਾਰ ਬੋਲਿਆ ਨਹੀਂ। ਪੰਜਾਬ 'ਚ ਗਾਰੰਟੀ ਫੇਲ ਹੋ ਗਈ, 1-1 ਹਜ਼ਾਰ ਰੁਪਈਆ ਔਰਤਾਂ ਨੂੰ ਦੇਣਾ ਸੀ, ਆਵਾਜ਼ ਨਹੀਂ ਚੁੱਕੀ ਗਈ। ਪੰਜਾਬ 'ਚ ਦਲਿਤ ਭਾਈਚਾਰੇ ਨੂੰ ਕੇਜਰੀਵਾਲ ਸਾਹਿਬ ਨੇ ਪੰਜ ਗਾਰੰਟੀਆਂ ਦਿੱਤੀਆਂ ਸੀ, ਪੰਜੋਂ ਹੀ ਗਾਰੰਟੀਆਂ ਫੇਲ ਹੋ ਗਈਆਂ, ਪੱਤਰਕਾਰ ਭਾਈਚਾਰੇ ਨੇ ਆਵਾਜ਼ ਨਹੀਂ ਚੁੱਕੀ। ਪੰਜਾਬ ਦੇ ਵਿੱਚ ਕਿਹੜੀ ਗਾਰੰਟੀ ਹੈ ਜਿਹਨੂੰ ਤੁਸੀਂ ਕਹਿ ਸਕਦੇ ਆ ਕਿ ਪੂਰੀ ਹੋਈ? ਅੱਜ ਪੱਤਰਕਾਰ ਭਾਈਚਾਰਾ, ਇਹ ਅੱਗ ਜਿਹੜੀ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਲੱਗੀ, ਪੰਜਾਬ ਨੂੰ ਲੱਗੀ, ਅੱਜ ਪੱਤਰਕਾਰ ਭਾਈਚਾਰਾ ਦੇ ਘਰਾਂ ਨੂੰ ਵੀ ਲੱਗੀ। ਮੇਰੀ ਮੀਡੀਆ ਬੰਧੂਆਂ ਨੂੰ ਅਪੀਲ ਹੈ ਕਿ ਆਪਣੇ ਪੱਤਰਕਾਰ ਭਾਈਚਾਰੇ ਲਈ ਸਰਦਾਰ ਬਲਵਿੰਦਰ ਸਿੰਘ ਜੀ ਕੈਮਰਾਮੈਨ ਔਰ ਚਰਨਜੀਤ ਸਿੰਘ ਜੀ ਜਰਨਲਿਸਟ, ਜਰਾ ਪਾਓ ਤੇ ਦਬਾਅ, ਮੁੱਖ ਮੰਤਰੀ ਸਾਹਿਬ ਮਾਫੀ ਮੰਗ ਕੇ ਆਉਣ, ਕੇਜਰੀਵਾਲ ਸਾਹਿਬ ਮਾਫੀ ਮੰਗ ਕੇ ਆਉਣ ਪੱਤਰਕਾਰ ਭਾਈਚਾਰੇ ਦੇ ਕੋਲ। ਇਹ ਅਪੀਲ ਕਰਦੀ ਹੈ ਬਹੁਜਨ ਸਮਾਜ ਪਾਰਟੀ, ਪੱਤਰਕਾਰ ਭਾਈਚਾਰੇ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੀ ਰਹੇ।
Shamla Chandar, building maintenance handyman under Checkatrade platform, is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760.
Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।